ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ ਜਿਹੜਾ, ਟਾਈਮ ਹੋ ਗਿਆ ਮਾਰਨਿੰਗ ਦਾ, ਸਾਢੇ ਸੱਤ ਵੱਜ ਗਏ। ਬਹੁਤ ਸਾਰੇ ਕੰਮ ਆਪਾਂ ਨੇ ਕਰ ਲਏ, ਬਹੁਤ ਸਾਰੇ ਅਜੇ ਆਪਣੇ ਬਾਕੀ ਨੇ। ਤੇ ਮੈਂ ਕਿਹਾ ਚਲੋ ਆਪਾਂ ਬਣਾਉਂਦੇ ਸੀਗੀ ਸਬਜ਼ੀ ਗੋਭੀ ਦੀ, ਮੈਂ ਨਾਲੇ ਗੋਭੀ ਸਬਜ਼ੀ ਬਣਾ ਲਵਾਂ, ਨਾਲੇ ਤੁਹਾਡੇ ਨਾਲ ਬਲੌਗ ਸ਼ੇਅਰ ਕਰ ਲੈਂਦੇ ਹਾਂ। ਅੱਜ ਆਪਾਂ ਇਹ ਬਣਾਵਾਂਗੇ, ਮੈਂ ਜਿਵੇਂ ਆਪਦੇ ਤਰੀਕੇ ਨਾਲ ਸਬਜ਼ੀ ਬਣਾਉਣੀ ਤੁਹਾਨੂੰ ਮੈਂ ਉਵੇਂ ਦੱਸੂਗੀ ਮੈਂ ਕਿਸ ਤਰ੍ਹਾਂ ਬਣਾਉਣੀ ਹੈ। ਬਾਕੀ ਤਾਂ ਸਾਰੀਆਂ ਭੈਣਾਂ ਦੇਖੋ ਅਲੱਗ-ਅਲੱਗ ਤਰੀਕੇ ਹੁੰਦੇ ਨੇਗੇ। ਅਸੀਂ ਨਾ ਇਹ ਗੋਭੀ ਨੂੰ ਪਹਿਲਾਂ ਕੱਟ ਕੇ ਉਹਨੂੰ ਗਰਮ ਪਾਣੀ ਉਬਾਲ ਕੇ ਵਿੱਚ ਥੋੜ੍ਹਾ ਇੱਕ ਚਮਚਾ ਨਮਕ ਦਾ ਪਾ ਕੇ ਵਿੱਚ ਭਿਉਂ ਦਿੰਦੇ ਜੀ। ਦਸ ਵੀਹ ਮਿੰਟ ਰੱਖ ਦਿੰਦੇ ਹੈਗੇ ਆਪਾਂ ਗਰਮ ਪਾਣੀ 'ਚ। ਉਸ ਤੋਂ ਬਾਅਦ ਕੱਢ ਕੇ ਆਪਾਂ ਤੜਕਾ ਲਾਉਣਾ, ਨਾਲ ਤਾਂ ਸਾਰੀ ਬੈਬਾਦੀ ਖਤਮ ਹੋ ਜਾਂਦੀ ਹੈ। ਨਾਲੇ ਜਿਹੜੇ ਇਸ ਤਰ੍ਹਾਂ ਸਬਜ਼ੀ ਹੁੰਦੀ ਹੈ ਤੁਸੀਂ ਇਹ ਖਾ ਕੇ ਦੇਖੋ, ਜਿਹੜੇ ਆਪਾਂ ਸਿੱਧੀ ਕੱਟ ਕੇ ਜੀ ਆਪਾਂ ਉਸੇ ਤਰ੍ਹਾਂ ਧੋ ਕੇ ਤੜਕਾ ਲਾ ਦੇਣਾ ਗਾ, ਤੁਸੀਂ ਉਹ ਸਬਜ਼ੀ ਦਾ ਟੇਸਟ ਦੇਖਿਓ, ਨਾਲੇ ਇਸ ਤਰ੍ਹਾਂ ਬਣਾ ਕੇ ਦੇਖਿਓ ਜਿਵੇਂ ਮੈਂ ਬਣਾਉਣੀ ਹੁੰਦੀ ਆ। ਚਲੋ ਜੀ ਆਪਾਂ ਚੱਲਦੇ ਹਾਂ, ਨਾਲੇ ਤੁਹਾਨੂੰ ਦਿਖਾਉਣਾ। ਅੱਜ ਨਾ ਧੁੰਦ ਬਾਹਲੀ ਜ਼ਿਆਦਾ ਪੈ ਰਹੀ ਹੈ, ਬਹੁਤ ਜ਼ਿਆਦਾ ਠੰਡ ਹੋ ਰਹੀ ਆ, ਹਵਾ ਚੱਲਦੀ ਆ, ਇੰਨੀ ਠੰਡ ਹੋ ਗਈ ਬਾਹਰ ਜਾ ਕੇ ਤਾਂ ਪਾਲਾ ਲੱਗਦਾ। ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਣਾ। ਮੈਂ ਅੰਦਰ ਕੰਬਲ ਕੁੰਬਲ ਚੱਕਣ ਆਈ ਸੀਗੀ, ਮੈਂ ਨਾਲੇ ਕੰਬਲ ਚੱਕ ਜਾਣਾ, ਚਾਦਰਾਂ ਸਿੱਧੀਆਂ ਕਰ ਜਾਂਦੀ। ਬਾਹਰ ਮੈਂ ਪਾਣੀ ਧਰ ਕੇ ਆਈ ਸੀਗੀ ਜੀ ਗਰਮ ਸਬਜ਼ੀ ਭਿਉਣ ਵਾਸਤੇ। ਮੈਂ ਵੀ ਸਬਜ਼ੀ ਉਹ ਕਰਕੇ ਧਰ ਦਾਂਗੇ ਆਪਾਂ ਨੂੰ ਚਿਰ ਆਪਾਂ ਹੋਰ ਕੰਮ ਕਰ ਲਾਂਗੇ, ਆਟਾ ਆਟਾ ਗੁੰਨ ਲਾਂਗੇ, ਓਨਾ ਚਿਰ 'ਚ ਇਹਦੀ ਬੈ ਬੂ ਜੀ ਨਿਕਲ ਜੂਗੀ ਗੋਭੀ ਦੀ। ਤੇ ਕਿਉਂ ਸਪਰੇਆਂ ਵਾਲੀ ਹੁੰਦੀ ਨੇ ਜੀ, ਆਪਣੇ ਖੇਤ ਸਬਜ਼ੀ ਨਹੀਂ ਆਉਣ ਲੱਗੀ, ਗੋਭੀ ਹਜੇ ਆਪਣੀ ਬਾਜ਼ਾਰ ਵਾਲੀ ਉਹ ਹੁੰਦੀ ਆ। ਚਲੋ ਜੀ ਮੈਂ ਓਨਾ ਚਿਰ ਆਪਾਂ ਨਾਲੇ ਪਾਣੀ ਗਰਮ ਹੋ ਜੂਗਾ, ਨਾਲੇ ਆਪਾਂ ਕੰਬਲ ਚੱਕ ਜਾਂਦੇ ਹਾਂ। ਤੁਹਾਨੂੰ ਦਿਖਾਉਂਦੇ ਆ ਬਾਹਰੇ ਕਿੰਨੀ ਧੁੰਦ ਹੋ ਰਹੀ ਆ। ਦੇਖੋ ਬਾਹਰ ਕਿੰਨੀ ਧੁੰਦ ਹੋ ਰਹੀ ਆ, ਬਾਹਲੀ ਜ਼ਿਆਦਾ ਧੁੰਦ ਹੈ, ਜਿਵੇਂ ਨਾ ਪੋਹ ਮਾਘ ਚ ਪੈਂਦੀ ਹੁੰਦੀ ਆ, ਐਸੇ ਤਰ੍ਹਾਂ ਧੁੰਦ ਪੈ ਰਹੀ ਆ। ਆਹ ਦੇਖੋ ਆਪਣੀ ਜੀਰੀ ਵੀ ਆ, ਹੁਣ ਆਪਾਂ ਜੀਰੀ ਪਾਵਾਂਗੇ ਟਰਾਲੀ 'ਚ ਰੋਟੀ ਰੂਟੀ ਖਾ ਕੇ। ਹੁਣ ਅੱਜ ਨਾ ਆਪਾਂ ਜੀਰੀ ਵੱਢਾਂਗੇ, ਦੇਖਦੇ ਹਾਂ ਕਿ ਵੀ ਇੱਥੋਂ ਚੱਕ ਦਾਂਗੇ, ਇੱਕ ਅੱਧੀ ਟਰਾਲੀ ਘਰੇ ਨਾ ਲਿਆਉਣੀ ਪੈ ਜੇ ਆਪਾਂ ਨੂੰ। ਆਪਾਂ ਨੇ ਦੇਖੋ ਪਾਣੀ ਗਰਮ ਧਰਤਾ, ਬਸ ਇਹ ਉਬਲਣ ਵਾਲੀ ਹੈ। ਇਹਦੇ ਵਿੱਚ ਨਾ ਆਪਾਂ ਇੱਕ ਚਮਚਾ ਨੂਣ ਦਾ ਪਾ ਦਾਂਗੇ, ਨਮਕ। ਇਹ 'ਚ ਪਾਤਾ ਆਪਾਂ ਨੇ ਨਮਕ। ਇਹਨੂੰ ਆਪਾਂ ਦਸ ਵੀਹ ਮਿੰਟ ਵਾਸਤੇ ਐਵੇਂ ਰੱਖ ਦਾਂਗੇ। ਪਾਣੀ ਆਪਣਾ ਲੱਗ ਉਬਲਣ, ਆਪਾਂ ਵਿੱਚ ਇਹਦੇ ਪਾ ਦਿੰਦੇ ਹਾਂ। ਤੁਸੀਂ ਇਸੇ ਤਰ੍ਹਾਂ ਬਣਾ ਕੇ ਦੇਖਿਓ, ਮੈਂ ਤਾਂ ਇਸ ਤਰ੍ਹਾਂ ਬਣਾਉਣੀ ਹੁੰਦੀ ਗੋਭੀ ਦੀ ਸਬਜ਼ੀ ਜਿਹੜੀ ਆਪਾਂ ਬਾਜ਼ਾਰੋਂ ਆਉਂਦੇ ਆ। ਘਰ ਵਾਲੀ ਨੂੰ ਆਪਾਂ ਥੋੜਾ ਕੁ ਚਿਰ ਪਾਣੀ ਚੋਂ ਕਰਦੇ ਨੇ, ਇਹਨੂੰ ਆਪਾਂ ਦਸ ਵੀਹ ਮਿੰਟ ਵੱਧ ਰੱਖ ਦਿੰਦੇ ਜੀ, ਉਹਨੂੰ ਪੰਜ ਚਾਰ ਮਿੰਟ ਭਿਉਂ ਦਿੰਦੇ ਆ। ਤੁਸੀਂ ਇਸੇ ਤਰ੍ਹਾਂ ਬਣਾ ਕੇ ਦੇਖਿਓ। ਦੂਸਰੇ ਤਰ੍ਹਾਂ ਜਿੱਦਾਂ ਆਪਣੇ ਕੋਲ ਟਾਈਮ ਘੱਟ ਹੁੰਦਾ, ਆਪਾਂ ਦੂਸਰੀ ਤਰ੍ਹਾਂ ਵੀ ਬਣਾ ਲੈਂਦੇ, ਸਿੱਧੀ ਚੀਰ ਕੇ ਛੇਤੀ ਥੋੜੀ ਜਿਹੀ ਬਣਾਉਣੀ ਹੁੰਦੀ। ਇਹ ਆਪਾਂ ਨੇ ਵਿੱਚ ਆਪਾਂ ਪਾਣੀ 'ਚ ਡਿੱਪ ਕਰਤੀ। ਚਲ ਆਪਾਂ ਬਾਹਰ ਕੋਈ ਹੋਰ ਕੰਮ ਧੰਦੇ ਕਰਦੇ ਹਾਂ, ਇੰਨਾ ਚਿਰ 'ਚ ਇਹਦੀ ਸਾਰੀ ਬੈ ਜੀ ਨਿਕਲ ਜੂ, ਖਤਮ ਹੋ ਜੂ।
ਇਸੇ ਤਰ੍ਹਾਂ ਸਬਜ਼ੀ ਬਣਾ ਕੇ ਨਹੀਂ ਤੇਜ਼ਾਬ ਨਹੀਂ ਬਣਦਾ ਗੋਭੀ, ਜੇ ਆਪਾਂ ਦੂਸਰੇ ਤਰ੍ਹਾਂ ਬਣਾਉਣੇ ਆ ਤਾਂ ਤੇਜ਼ਾਬ ਤੇਜ਼ਾਬ ਨਹੀਂ ਜਾਂਦਾ। ਲਓ ਜੀ, ਮਾੜੇ ਜਦੋਂ ਉਬਾਲੀ ਆ ਗਈ ਨਾ, ਫਿਰ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦਾਂਗੇ। ਚਲਿਏ ਆਪਾਂ ਫਿਰ ਦੂਸਰੇ ਕੰਮ ਕਰ ਲਿਆ। ਸੱਜ ਆਪਾਂ ਨਾ ਵੀਹ ਮਿੰਟ ਹੋ ਗਏ ਆਪਾਂ ਨੂੰ, ਓਨੇ ਚਿਰ 'ਚ ਆਪਾਂ ਮੈਂ ਸਾਲ ਲਿਆ, ਉਧਰੋਂ ਮੈਂ ਸਾਫ ਸੁੰਬਰਿਆ। ਆਹ ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨਾ ਪੀਲਾ ਪਾਣੀ, ਦੇਖ ਕਿੰਨੇ ਇਹਦੇ ਵਿੱਚੋਂ ਨਿਕਲਿਆ ਨਾ। ਲਓ ਜੀ, ਪਾਣੀ ਨੂੰ ਐਵੇਂ ਇਸ ਤਰ੍ਹਾਂ ਨਿਚੋੜ ਲਾਂਗੇ ਜਾਲੀ ਨਾਲ ਕੱਢ ਕੇ। ਪੰਦਰਾਂ ਵੀਹ ਮਿੰਟ ਤਾਂ ਜ਼ਰੂਰ ਭਿਓ ਕੇ ਰੱਖੋ ਯਾਰ, ਸਾਰਾ ਨਾ ਵਿੱਚ ਇਹਦਾ ਨਿਕਲ ਜਾਂਦਾ ਗਾ, ਸਾਰੀ ਬੈਵਾਦੀ ਨਿਕਲ ਗਈ। ਆਟਾ ਆਪਾਂ ਨੇ ਗੁੰਨਿਆ ਪਿਆ ਗਾ, ਉਹਨਾਂ ਚਿਰ ਚ ਆਪਾਂ ਰੋਟੀ ਬਣਾ ਦਾਂਗੇ। ਸਬਜ਼ੀ ਦੇ ਬਣਦੇ ਬਣਦੇ ਇੱਧਰ ਆਪਾਂ ਸਬਜ਼ੀ ਤੜਕਾ ਲਾ ਦਾਂਗੇ। ਲਓ ਜੀ, ਇੱਧਰ ਆਪਾਂ ਪਾਤਾ ਤੇਲ। ਆਪਾਂ ਨਾ ਉਹਨਾਂ ਚਿਰ ਚ ਆਪਣਾ ਤੇਲ ਗਰਮ ਹੋ ਜਾਂਦਾ, ਆਪਾਂ ਨੂਣ ਮਿਰਚ ਚ ਨੂਣਦਾਨੀ ਚ ਪਾ ਲੈਂਦੇ ਹਾਂ। ਥੋੜ੍ਹੇ ਜਿਹੇ ਘੱਟ ਸੀਗਾ ਸਮਾਨ ਚ, ਤੇ ਨਾ ਆਪਾਂ ਇੱਕ ਦਿਨ ਨਾ ਇਹ ਚ ਪਾ ਕੇ ਨਮਕਦਾਨੀ ਚ ਫਿਰ ਆਪਣੇ ਚਾਰ ਪੰਜ ਦਿਨ ਟੱਪ ਜਾਂਦੇ ਨੇ। ਆਹ ਦੇਖੋ, ਮਿਰਚਾਂ ਦੀ ਆਪਾਂ ਦੋ ਕੌਲੀਆਂ ਭਰ ਲੈਂਦੇ ਹਾਂ, ਹਲਦੀ ਦੀ ਵੀ ਆ ਇੱਕ ਪਾ ਲੈਂਦੇ ਹਾਂ। ਉਂਝ ਆਪਾਂ ਨੂੰ ਫਿਰ ਕਈ ਡੱਬੇ ਚੱਕਣੇ ਪੈਂਦੇ ਨੇ, ਨਹੀਂ ਆਪਾਂ ਨੂੰ ਬਸ ਇਕੱਲੀ ਨਮਕਦਾਨੀ ਨਾਲ ਸਰ ਜਾਂਦੀ। ਆਪਾਂ ਹਲਦੀ ਪਾ ਲਈ, ਕਿਉਂ ਹਲਦੀ ਘੱਟ ਲੱਗਦੀ ਮਿਰਚਾਂ ਤੇ ਨਮਕ ਜ਼ਿਆਦਾ ਲੱਗਦਾ। ਇਹ ਆਪਾਂ ਦੋ ਦੋ ਕੌਲੀਆਂ ਭਰ ਲੈਂਦੇ ਹਾਂ, ਹਲਦੀ ਦੀ ਆਪਾਂ ਇੱਕ ਕੌਲੀ ਭਰ ਲੈਂਦੇ ਹਾਂ। ਲਓ ਜੀ, ਇੱਧਰ ਆਪਣਾ ਤੇਲ ਗਰਮ ਹੋ ਗਿਆ, ਆਪਾਂ ਪਾ ਲਈਏ ਲਸਣ ਗੰਢਾ। ਹੁਣ ਆਪਣੇ ਗਰਮ ਪਾਣੀ 'ਚ ਭਿਉਂਤੀ ਸੀ, ਇਹ ਸੌਫਟ ਹੋ ਰਹੀ ਹੈ। ਦਸ ਮਿੰਟਾਂ ਦੇ ਵਿੱਚ ਵਿੱਚ ਨਾ ਸਬਜ਼ੀ ਆਪਣੀ ਬਣ ਜੂਗੀ, ਬੜਾ ਟਾਈਮ ਨਹੀਂ ਲੈਂਦੀ ਹੈਗੀ। ਆਪਾਂ ਇਹ ਲਸਣ ਗੰਢਾ ਭੁੰਨ ਕੇ ਨਾ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਵਿੱਚ ਪਾਵਾਂਗੇ, ਐਵੇਂ ਭਾਫ ਨਾਲ ਬਣਾਵਾਂਗੇ ਆਪਾਂ, ਉਹ ਨਹੀਂ ਕਰਦੇ ਹੈਗੇ, ਮਸਾਲੇ 'ਚ ਪਾਣੀ ਨਹੀਂ ਪਾਉਂਦੇ ਹੈਗੇ। ਲਓ ਜੀ, ਆਪਾਂ ਸਮਾਨ ਪਾ ਲਿਆ ਸਾਰਾ, ਹੁਣ ਆਪਾਂ ਤੜਕੇ ਥੱਲੇ ਧਰ ਦਿੰਦੇ ਹਾਂ। ਰੋਟੀ ਬਣਾ ਕੇ ਖਾ ਕੇ ਫਿਰ ਆਪਾਂ ਅੰਦਰ ਝਾੜੂ ਪੋਚਾ ਕਰਾਂਗੇ, ਨਾਲੇ ਆਪਾਂ ਪਾਵਾਂਗੇ ਟਰਾਲੀ 'ਚ ਜੀਰੀ, ਫਿਰ ਆਪਾਂ ਦੂਸਰੀ ਜੀਰੀ ਵੱਢ ਕੇ ਲਿਆਵਾਂਗੇ ਖੇਤੋਂ। ਲੂਣ ਮਿਰਚ ਪਾ ਦਈਏ ਸਬਜ਼ੀ 'ਚ, ਤੜਕੇ ਆਪਣੇ ਲਸਣ ਗੰਢੇ ਭੁੱਜ ਗਏ। ਆਪਾਂ ਗਰਮ ਮਸਾਲਾ, ਦੇਖੋ ਆਪਾਂ ਮਸਾਲਾ ਭੁੰਨ ਕੇ ਨਾ ਇਸੇ ਤਰ੍ਹਾਂ ਹੀ ਗੋਭੀ ਪਾਵਾਂਗੇ, ਇਹ 'ਚ ਪਾਣੀ ਨਹੀਂ ਪਾਉਂਦੇ ਹੈਗੇ। ਬਣ ਗਿਆ, ਆਪਾਂ ਪਾ ਦਈਏ ਇਹ 'ਚ ਆਪਣੀ ਸਬਜ਼ੀ ਗੋਭੀ ਦੀ।
ਇਹਨਾਂ ਨੂੰ ਹਿਲਾ ਕੇ ਚੰਗੀ ਤਰ੍ਹਾਂ ਨਾ ਆਪਾਂ ਗੈਸ ਸਿਮ ਕਰ ਦਾਂਗੇ। ਸਿਮ ਕਰਕੇ ਆਪਾਂ ਇਸ ਤਰ੍ਹਾਂ ਢੱਕ ਦਾਂਗੇ ਇਹਨੂੰ। ਬਹੁਤ ਸਾਰੀਆਂ ਭੈਣਾਂ ਐਵੇਂ ਵੀ ਬਣਾਉਂਦੀਆਂ ਹੋਣਗੀਆਂ, ਜਿਨ੍ਹਾਂ ਨੇ ਨਹੀਂ ਬਣਾਈ ਉਹ ਜਰੂਰ ਟਰਾਈ ਕਰਕੇ ਦੇਖਣਾ ਮੇਰੇ ਤਰੀਕੇ ਨਾਲ। ਅਸੀਂ ਤਾਂ ਐਵੇਂ ਹੀ ਬਣਾਉਂਦੇ ਹਾਂ ਗੋਭੀ ਸਬਜ਼ੀ ਜਦੋਂ ਵੀ ਬਣਾਈਏ। ਲਓ, ਸਬਜ਼ੀ ਆਪਣੀ ਬਣ ਗਈ। ਇੱਧਰ ਆਪਾਂ ਰੋਟੀ ਬਣਾ ਲਈ। ਰੋਟੀ ਨਾ ਆਪਾਂ ਪੰਜ ਚਾਰ ਕੁ ਬਣਾਈਆਂ ਨੇ, ਇੰਨੇ ਨੂੰ ਆਪਣੇ ਸਬਜ਼ੀ ਬਣ ਗਈ। ਦੇਖੋ, ਕਿਉਂ ਗਰਮ ਪਾਣੀ ਚ ਭਿਉਂਤੀ ਹੋਈ ਸੀ, ਇਸ ਕਰਕੇ ਛੇਤੀ ਬਣ ਗਈ। ਲਓ ਜੀ, ਰੋਟੀ ਆਪਣੀ ਸਬਜ਼ੀ ਤਿਆਰ ਆ। ਲਓ ਜੀ, ਆਪਾਂ ਜੀਰੀ ਪਾ ਦਈਏ ਟਰਾਲੀ 'ਚ। ਹੁਣ ਆਪਣੇ ਦੂਜੀ ਜੀਰੀ ਵੱਢਣਗੇ, ਹੁਣ ਚਿਰ ਆਪਾਂ ਪਾ ਕੇ ਚੜਾ ਦਿੰਦੇ ਆਂਗੇ। ਹਲੇ ਧੁੰਦ ਬਹੁਤ ਪਈ ਆ, ਹੁਣ ਤੇ ਆਪਣੇ ਤੋਂ ਮਸ਼ੀਨ ਨਹੀਂ ਲੱਗਦੀ ਦੋ ਘੰਟੇ। ਆਪਾਂ ਨੇ ਡਾਲਾ ਨਾ ਹਲੇ ਲਿਫਟ ਚੱਕ ਰੱਖੀ ਆ, ਜਦੋਂ ਅੱਧੀ ਕੁ ਪੈ ਗਈ ਫਿਰ ਇਹਨੂੰ ਸਿੱਧੀ ਕਰ ਲਾਂਗੇ, ਟਰਾਲੀ ਫੁੱਲ ਭਰ ਜੂਗੀ। ਚਲੋ ਜੀ, ਆਪਾਂ ਜੀਰੀ ਪਾ ਦਈਏ, ਤੁਹਾਨੂੰ ਫਿਰ ਮਿਲਦੇ ਹਾਂ ਠਹਿਰ ਕੇ ਆਪਾਂ। ਲਓ ਜੀ, ਆਪਾਂ ਜੀਰੀ ਪਾਤੀ, ਟਰਾਲੀ ਭਰਤੀ, ਘੰਟਾ ਦੋ ਲੱਗ ਗਏ। ਆ ਦੇਖੋ, ਇੰਨੀ ਕੁ ਰਹਿ ਗਈ, ਆਪਾਂ ਇਕੱਠੀ ਕਰ ਦਈਏ, ਪਾ ਦੀ। ਹੁਣ ਧੁੱਪ ਜੀ ਨਿਕਲਣ ਲੱਗ ਗਈ, ਨਾਲੇ ਫਿਰ ਸਿੱਧੀ ਕਰਤੀ ਟਰਾਲੀ ਨੂੰ ਪਾਉਣੀ ਔਖੀ ਹੋ ਰਹੀ ਆ ਆਪਾਂ ਨੂੰ। ਲਓ ਜੀ, ਤਿੰਨ ਵੱਜ ਗਏ, ਆਪਾਂ ਨਾ ਹੁਣ ਫਰੀ ਹੋਏ ਆ ਹਜੇ ਕੰਮ ਧੰਦੇ ਕਰਕੇ ਸਾਰੇ ਕੁਛ। ਆਪਾਂ ਜੀਰੀ ਜੂਰੀ ਪਾਉਣ ਲੱਗ ਗਏ ਸੀ ਜੋ ਟਰਾਲੀ 'ਚ, ਟਰਾਲੀ ਭਰੀ ਆਪਾਂ ਜੀਰੀ ਦੀ। ਹੁਣ ਆਪਾਂ ਸਾਰਾ ਚਾਹ ਬਣਾ ਕੇ ਪੀ ਕੇ ਬਸ ਜੇ ਭਾਂਡੇ ਪਏ ਨੇ ਆਪਣੇ, ਮੈਂ ਚੱਲ ਠਹਿਰ ਕੇ ਮਾਂਜੂ ਜਦੋਂ ਬਾਹਰ ਆ ਗਈ। ਮੈਂ ਹੁਣ ਅੱਧਾ ਘੰਟਾ ਕੁ ਟਾਈਮ ਆਪਣੇ ਕੋਲ ਇੰਨੇ, ਫਿਰ ਮੱਝਾਂ ਦਾ ਟਾਈਮ ਹੋ ਜਾਊਗਾ, ਦਾਣਾ ਦੂਣਾ ਭਿਉਣਾ ਹੋਊਗਾ, ਕਿਉਂਕਿ ਦਿਨ ਵਾਲੇ ਛੋਟੇ ਹੋ ਗਏ। ਇੱਕ ਨਾ ਧੁੰਦ ਜੀ ਕਰਕੇ ਜਮੀ ਨਹੀਂ ਕੰਮ ਜਾਂ ਕੋਈ ਨਿਬੜਦਾ ਹੈਗਾ। ਸੂਟ ਜਿਹਾਂ ਦਾ ਕੋਈ ਸਿਉਣ ਵਾਲਿਆਂ ਦਾ, ਕੋਈ ਓਵਰਲਾਕ ਵਾਲਿਆਂ ਦਾ, ਸਿਲਾਈ ਵਾਲਿਆਂ ਦਾ ਪੂਰਾ ਭੁਚਾਲ ਜਿਹਾ ਪੈ ਰਿਹਾ ਜੀ। ਕੱਪੜੇ ਪਈ ਸੀਗੇ ਜੀ ਆਪਣੇ ਕੋਲ ਸੂਟ ਆ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਦੋ ਤਿੰਨ ਤਾਂ ਆਪਾਂ ਸਟਿਚ ਕਰਤੇ ਤੇ ਇੱਕ ਕਮੀਜ਼ ਰਹਿੰਦਾ, ਇੰਨੇ ਦਿਨ ਹੋ ਗਏ ਉਹਨੂੰ ਵਿੱਚ ਵਿਚਾਲੇ ਉਲਝੀ ਜਾਂਦੇ ਨੂੰ। ਹਜੇ ਦੇਖੋ, ਹਜੇ ਨਾ ਉਹਨੂੰ ਮੈਂ ਕੱਟ ਕੇ ਧਰਦੀ ਹਾਂ ਸ਼ਾਮ ਨੂੰ। ਮੈਂ ਕਿਹਾ ਚਲੋ ਮੈਂ ਬਣਾ ਦੂੰਗੀ ਸ਼ਾਮ ਨੂੰ ਨਾ। ਅੱਜ ਆਪਣੇ ਗੁਰਦੁਆਰਾ ਸਾਹਿਬ ਵੀ ਪ੍ਰੋਗਰਾਮ ਹੈ ਸਵੇਰੇ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਗਾ। ਕੱਲ੍ਹ ਨੂੰ ਆਪਣੇ ਸਵੇਰੇ ਭੋਗ ਪਊਗਾ, ਰਾਤ ਨੂੰ ਆਪਣੇ ਪ੍ਰੋਗਰਾਮ ਹੈ ਜੀ ਗੁਰਦੁਆਰਾ ਸਾਹਿਬ। ਉਦੋਂ ਪਹਿਲਾਂ ਆਪਾਂ ਜਾਵਾਂਗੇ ਜੀ ਗੁਰਦੁਆਰਾ ਸਾਹਿਬ, ਗਿਆਰਾਂ ਸਾਢੇ ਬਾਰਾਂ ਵਜੇ ਉਹ ਹੋਊਗਾ ਸਮਾਪਤੀ।
ਤੇ ਸਾਢੇ ਕੁ ਦਸ, ਪੌਣੇ ਗਿਆਰਾਂ ਵਜੇ ਉਦੋਂ ਪਹਿਲਾਂ ਮੈਂ ਦੋ ਘੰਟੇ ਆਪਾਂ ਮਸ਼ੀਨ ਤੇ ਲਾ ਦਾਂਗੇ, ਕੁਛ ਕੁ ਆਪਾਂ ਕਰ ਦਾਂਗੇ। ਹਲੇ ਇੱਕ ਭੈਣ ਕੱਲ੍ਹ ਸੂਟ ਦੇ ਕੇ ਗਈ ਸੀ, ਤੁਹਾਨੂੰ ਦਿਖਾਉਣੀ ਆ। ਇਹ ਵੀ ਵਿਆਹ ਜਾਣਾ, ਕਹਿੰਦੀ ਮੈਨੂੰ ਪੰਦਰਾਂ ਸੋਲਾਂ ਤਰੀਕ ਨੂੰ, ਸੋਲਾਂ ਤਰੀਕ ਨੂੰ ਦੇ ਦੀ ਭੈਣੇ, ਅੱਜ ਤੇਰਾਂ ਹੋ ਚੌਦਾਂ ਹੋ ਗਈ। ਚੱਲ ਇਹਨੂੰ ਦੇਣਾ ਪਊਗਾ, ਇਹਨੂੰ ਸਿਉਂਦਾਂਗੇ ਆਪਾਂ। ਇਹਦਾ ਸਿੰਪਲ ਸੂਟ ਆ, ਇਹ ਵੀ ਕੋਈ ਲਾਈਨਿੰਗ ਵਾਲਾ ਸੂਟ ਨਹੀਂਗਾ, ਲਾਈਨਿੰਗ ਵਾਲਾ ਔਖਾ ਕਰਦਾ ਜੀ। ਬਾਕੀ ਨਾ ਇਹ ਕੱਪੜਾ ਜਿਹੜਾ ਤੁਹਾਨੂੰ ਮੈਂ ਦਿਖਾਉਣੀ ਆ, ਸੂਟ ਊਂ ਤਾਂ ਵੈਸੇ ਦੇਖਣ ਨੂੰ ਬਹੁਤ ਸੋਹਣਾ ਲੱਗਦਾ, ਸਿਲਾਈ ਕਰਨ 'ਚ ਬਹੁਤ ਦਿੱਕਤ ਆਉਂਦੀ ਆ। ਤੁਸੀਂ ਮੈਂ ਤੁਹਾਨੂੰ ਰੰਗ ਵੀ ਦਿਖਾਉਣੀ, ਰੰਗ ਤੇ ਡਿਜ਼ਾਈਨ ਬਹੁਤ ਸੋਹਣਾ ਗਾ, ਵਰਕ ਵੀ ਵਧੀਆ ਹੋਇਆ ਵੇ ਤੇ। ਸੋ ਮੈਂ ਦਿਖਾਉਣੀ ਇਹ ਸੂਟ ਦੇਖੋ, ਆਹ ਦੇਖੋ ਜਿਹੜਾ ਯੈਲੋ ਜਿਹਾ ਸੂਟ ਆ ਨਾ, ਇਹਦਾ ਵਰਕ ਦੇਖੋ ਕਿੱਡਾ ਸੋਹਣਾ ਗਾ। ਇਹ ਤਾਂ ਆਪਾਂ ਨੇ ਸਟਿਚ ਕਰਤਾ। ਆਹ ਇਹਦੀ ਬਾਟਮ ਹੈ, ਆਹ ਦੇਖੋ ਇਹ ਆਪਾਂ ਕਰਤਾ ਜੀ ਸਿਲਾਈ। ਇਹਦੇ ਨਾਲ ਆਪਾਂ ਨੇ ਬਸ ਓਵਰਲਾਕ ਰਹਿ ਗਿਆ। ਆਹ ਆ ਗਿਆ ਮਹਿੰਦੀ ਸੂਟ ਆਪਣਾ, ਇਹਦੀ ਬਾਟਮ ਤਿਆਰ ਕਰੀ ਵੀ ਆ। ਆਹ ਦੇਖੋ, ਆਹ ਕਮੀਜ਼ ਵੀ ਆਪਾਂ ਨੇ ਤਿਆਰ ਕਰਤਾ ਇਹ। ਇਹ ਦੇਖੋ ਇਹਦੀ ਕਢਾਈ, ਇਹਦੀ ਵੀ ਕਢਾਈ ਬਹੁਤ ਸੋਹਣਾ ਵਰਕ ਹੈ ਇਹਦਾ। ਇਹ ਨਾ ਕੱਪੜਾ ਹੋਰ ਚੀਜ਼ ਆ, ਹੋਰ ਹੀ ਨਾ ਦੇਖੋ, ਦੇਖ ਸਕਦੇ ਤੁਸੀਂ ਕਿਵੇਂ ਚਮਕ, ਜਿਵੇਂ ਸਪੂੰਜ ਚ ਨਹੀਂ ਹੁੰਦਾ ਚਮਕ ਜੀ, ਸਪੂੰਜ ਐਵੇਂ ਜੇ ਕੱਪੜਾ ਨੂੰ ਚੀਜ਼ ਬਹੁਤ ਸੋਹਣੀ। ਗੱਲ ਕਰੇ ਸਿਲਾਈ ਕਰਨ ਤਿਲਕਦਾ ਬਹੁਤ ਜ਼ਿਆਦਾ ਆ। ਆਹ ਵਾਲਾ ਕੱਪੜਾ ਬਹੁਤ ਸੌਫਟ ਹੈ, ਇਹ 'ਚ ਚਮਕ ਘੱਟ ਹੈਗੀ, ਇਹ ਸ਼ਿਮਰ ਵਾਂਗੂ ਆ ਗਿਆ ਕੱਪੜਾ, ਇਹ ਥੋੜ੍ਹਾ ਜਿਹਾ ਜ਼ਿਆਦਾ ਤਿਲਕਣਾ ਜਿਹਾ ਗਿਆ। ਇਹਦੇ ਵਿੱਚ ਹੀ ਇਹ ਦੋਨਾਂ ਭੈਣਾਂ ਦਾ ਉਹਨਾਂ ਦੇ ਇੱਕ ਵਾਲਾ ਆ ਗਈ, ਇਹ ਸਲਵਾਰ ਆਪਾਂ ਸਟਿਚ ਕਰਤੀ। ਆ ਜੀ ਆਹ ਵਾਲਾ ਕਮੀਜ਼ ਪਿਆ, ਆਹ ਦੇ ਵਰਕ ਇਹਨਾਂ ਦਾ ਸੇਮ ਹੀ, ਬਸ ਕਲਰ ਦਾ ਫਰਕ ਆ। ਇਹ ਬਣਾਉਣਾ ਗਾ ਆਪਾਂ ਨੇ, ਇੰਨੇ ਦਿਨ ਹੋ ਗਏ ਆਹ ਕਮੀਜ਼ ਨੂੰ ਰੁਲਦੇ ਫਿਰਦੇ ਨੂੰ। ਇਹ ਆਪਾਂ ਦੇਖਦੇ ਹੁਣ ਇਹਨੂੰ ਨਾ ਕੱਟ ਕੇ ਆਪਾਂ ਉਹ ਧਰ ਦਿਆਂਗੇ, ਪ੍ਰੈਸ ਨਾਲ ਕੱਟਿਆ ਜਾਊਗਾ। ਇੱਧਰ ਆਪਾਂ ਆਹ ਦੇਖੋ ਪ੍ਰੈਸ ਪ੍ਰੁੱਸ ਸਾਰਾ ਕੁਛ ਲਾ ਰੱਖਿਆ, ਬੋਰਡ ਬੂਡ। ਇੱਕ ਸੂਟ ਆ ਸੀਗਾ ਆਹ ਭੈਣ ਦਾ, ਇਹ ਤਾਂ ਸੂਤੀ ਸੂਟ ਹੈਗਾ। ਆਹ ਦੇਖੋ ਹੈਗਾ ਤਾਂ ਇਹ ਵੀ ਵਰਕ ਵਾਲਾ ਹੈਗਾ, ਆਹ ਦੇਖ ਸਕਦੇ ਹੋ। ਤੇ ਆਪਾਂ ਬਸ ਹੁਣ ਇਹ ਕੱਟ ਦਾਂਗੇ, ਇਹ ਕਮੀਜ਼ ਦੀ ਕਟਿੰਗ ਕਰਕੇ ਧਰਦੇ ਹਾਂ। ਕਟਿੰਗ ਕਰਕੇ ਆਪਾਂ ਧਰ ਦਿੰਦੇ ਹਾਂ, ਜਿੰਨਾ ਕੁ ਆਪਾਂ ਨੂੰ ਟਾਈਮ ਮਿਲਿਆ ਉਨੇ ਕੁ ਟਾਈਮ 'ਚ ਆਪਾਂ ਥੋੜ੍ਹਾ ਬਹੁਤਾ ਕਰਦੇ ਹਾਂ। ਜੇ ਆਪਾਂ ਨੂੰ ਟਾਈਮ ਇੱਕ ਘੰਟਾ ਹੀ ਮਿਲ ਜੇ, ਇੱਕ ਘੰਟੇ 'ਚ ਨਾ ਆਪਾਂ ਇੱਕ ਕਮੀਜ਼ ਬਣਾ ਦਿੰਦੇ ਹਾਂ। ਸੁਬਾਹ ਆਪਣੇ ਇੱਕ ਭੈਣ ਆਉਂਦੀ ਹੁੰਦੀ ਆਪਣੇ ਗੋਹਾ ਪੱਥਣ, ਫਿਰ ਉਹਨੂੰ ਨਾ ਉਹ ਤੋਂ ਆਪਾਂ ਤਰਪਾਈਆਂ ਕਰਵਾ ਲੈਂਦੇ ਹਾਂ ਕਮੀਜ਼ਾਂ ਦੀਆਂ, ਇੰਨੇ ਪਾਸੇ ਹੋਏ ਨਹੀਂ ਜਾਂਦੇ। ਜਿੰਨਾ ਚਿਰ 'ਚ ਆਪਾਂ ਕਮੀਜ਼ ਦੀ ਤਰਪਾਈ ਕਰਾਂਗੇ ਉਨਾ ਚਿਰ 'ਚ ਨਾ ਹੀ ਆਪਾਂ ਇੱਕ ਕਮੀਜ਼ ਜਾਂ ਵੀ ਸਲਵਾਰ ਹੋਰ ਬਣ ਜਾਂਦੀ ਆ। ਵੀ ਇੰਨਾ ਕੁ ਟਾਈਮ ਮਿਲਦਾ ਗਾ। ਹੁਣ ਆਪਣੇ ਇੱਕ ਕੰਮ ਵਾਲੀ ਹਟ ਰਹੀ ਆ, ਹੁਣ ਕੰਮ ਸਾਰਾ ਏ ਟੂ ਜ਼ੈਡ ਕੰਮ ਤੁਸੀਂ ਐਂ ਦੇਖ ਲਓ ਵੀ ਇੰਨਾ ਪੋਚਾ ਲਾਉਣਾ, ਸਾਰੀ ਕੱਚਾ ਪੱਕਾ ਵਿਹੜਾ ਸੁੰਭਣਾ, ਫਿਰ ਬਾਥਰੂਮ ਫਲੱਸ਼ ਧੋਣੇ, ਫਿਰ ਕੱਪੜਾ ਲੀੜਾ ਧੋਣਾ, ਰੋਟੀ ਪਾਣੀ ਸਾਰਾ ਕੁਛ ਹੋ ਜਾਂਦਾ ਜੀ, ਧਾਰ ਡੋਕਾ ਚੋਣ ਵਾਲਾ ਹੈ ਨਾ, ਬਾਹਲਾ ਜ਼ਿਆਦਾ ਕੰਮ ਹੋ ਜਾਂਦਾ ਇਕੱਲੀ ਜਾਣੀ ਨੂੰ। ਫਿਰ ਟਾਈਮ ਥੱਕਦੇ ਤਾਂ ਕੋਈ ਆਈ ਨਹੀਂ ਹੁੰਦਾ ਵੀ ਥਕਾਵਟ ਆ ਗਈ। ਆਪਾਂ ਜੇ ਕੰਮ 'ਚ ਥੱਕ ਗਏ, ਕੰਮ 'ਚ ਤਾਂ ਵੈਸੇ ਜੀਅ ਲੱਗਦਾ, ਕਹਿੰਦੇ ਕੰਮ ਤਾਂ ਕਰਮ ਵਾਲਿਆਂ ਨੂੰ ਹੋਵੇ, ਪਰਮਾਤਮਾ ਵਿਹਲੇ ਕਾਹਨੂੰ ਕਰੇ। ਤੇ ਕੰਮ 'ਚ ਨਾਲੇ ਜੀਅ ਲੱਗਿਆ ਰਹਿੰਦਾ ਬੰਦੇ ਦਾ, ਨਾਲੇ ਆਪਾਂ ਚਲੋ ਕਰਦੇ ਫਿਰਦੇ ਰਹਿੰਦੇ, ਕੰਮ ਦਾ ਕੋਈ ਦਿੱਕਤ ਨਹੀਂ ਹੈਗੀ ਆਪਾਂ ਨੂੰ। ਬੰਦੇ ਦਾ ਦੁਖੇ ਸੁਖੇ ਨਾ ਜੀ ਕੁਛ, ਜੇ ਦੁਖਣ ਲੱਗ ਜੇ ਫਿਰ ਸਾਰਾ ਕੰਮ ਟੇਢਾ ਹੋ ਜਾਂਦਾ। ਕਹਿੰਦੇ ਇਕੱਲਾ ਬੰਦਾ ਕੰਮ ਵਾਲਾ ਹੁੰਦਾ ਹੈਗਾ, ਸਾਰੀ ਚਾਲ ਵਿਗੜ ਜਾਂਦੀ ਆਪਣੇ ਕੰਮ ਦੀ। ਚਲੋ ਜੀ ਆਪਾਂ ਦੇਖਦੇ ਹਾਂ, ਆਪਾਂ ਹੁਣ ਜਿੰਨਾ ਕੁ ਟਾਈਮ ਆ ਨਾ ਆਪਾਂ ਇਹਨਾਂ ਨੂੰ ਕਟਿੰਗ ਕਰਕੇ ਧਰ ਦਿੰਦੇ ਹਾਂ, ਫਿਰ ਆਪਾਂ ਕਰ ਦਾਂਗੇ ਸਿਲਾਈ, ਫਿਰ ਆਪਾਂ ਦੋ ਉਸ ਤੋਂ ਬਾਅਦ ਦਾਣਾ ਭਿਉਂ ਕੇ ਆਉਂਦੇ ਹਾਂ। ਚਲੋ ਜੀ ਆਪਾਂ ਕੱਟ ਦਈਏ ਇਹਨਾਂ ਨੂੰ।
ਲਓ ਜੀ, ਸੂਟਾਂ ਦੀ ਕਟਿੰਗ ਤੇ ਨਿਸ਼ਾਨੀਆਂ ਲਾਉਣੀਆਂ ਔਖੀਆਂ ਨੇ, ਸਟਿਚਿੰਗ ਕਰਨਾ ਸੌਖਾ ਗਾ। ਨਿਸ਼ਾਨੀਆਂ ਲਾ ਦਈਏ, ਪਲੋਈਆਂ ਪਲੇਟਾਂ ਵਾਲੀਆਂ ਨਿਸ਼ਾਨੀਆਂ ਲਾ ਦਈਏ ਆਪਾਂ ਪਿਛਲੇ ਪਾਸੇ। ਲਓ ਜੀ, ਆਪਾਂ ਸੂਟ ਕੱਟੀ ਜਾਂਦੇ, ਦੇਖ ਲਓ ਨਾ ਕਿਹੜੇ ਵੇਲੇ ਤਿੰਨ ਸਾਢੇ ਤਿੰਨ ਵਜੇ ਦੇ ਕੱਟਣ ਲੱਗੇ ਆ, ਪੰਜ ਸਵਾ ਪੰਜ ਹੋ ਗਏ। ਹੁਣ ਆਪਾਂ ਧਾਰ ਚੋ ਕੇ ਲਿਆਉਣੇ ਆ। ਮੈਂ ਚੱਲ ਪਹਿਲਾਂ ਆਪਾਂ ਸੂਟ ਸਾਰੇ ਕੱਟ ਦਈਏ, ਫਿਰ ਨਾ ਫਿਰ ਸਿਉਂਤੇ ਤਾਂ ਛੇਤੀ ਜਾਂਦੇ ਨੇਗੇ ਜਲਦੀ, ਕੱਟਣ ਤੇ ਕੱਟਾਂ ਦੇ ਟਾਈਮ ਲੱਗਦਾ। ਮੇਰੀ ਪ੍ਰੈਸ ਲਾਈ ਵੀ ਸੀਗੀ, ਮੈਂ ਚੱਲ ਹੁਣ ਸਾਰੇ ਨੂੰ ਇਹਨਾਂ ਨੂੰ ਮੈਂ ਨਾ ਵੀ ਪ੍ਰੈਸ ਕਰਕੇ ਕਾਟਾਂ ਪਾ ਦਾਂਗੇ ਕਮੀਜ਼ਾਂ 'ਚ। ਸਲਵਾਰ ਆਪਾਂ ਨੇ ਕੱਟ ਤੇ, ਗਲੇ ਗੁਲੇ ਵੀ ਆਪਾਂ ਨੇ ਚੇਪ ਤੇ, ਫਿਰ ਨਾਲ ਦੇ ਨਾਲ ਸਟਿਚਿੰਗ ਛੇਤੀ ਹੋ ਜਾਂਦੀ ਆ। ਕੱਟਣ ਤੇ ਤਾਂ ਬਾਹਲਾ ਟਾਈਮ ਲੱਗਦਾ, ਸਿਉਣ ਤੇ ਘੱਟ ਲੱਗਦਾ ਗਾ। ਚਲੋ ਜੀ, ਮੈਂ ਸੂਟ ਕੱਟਦਾ, ਫਿਰ ਆਪਾਂ ਧਾਰਾਂ ਧੁਰਾਂ ਚੋ ਕੇ ਲਿਆਉਣੇ ਹੈਗੇ। ਕੁਲਦੀਪ ਕੌਰ ਕਲਾਰਾ ਭੈਣ ਕਮੈਂਟ ਕਰਦੀ ਹੁੰਦੀ ਆ, ਕਹਿੰਦੀ ਭੈਣੇ ਮੇਰੀ ਇੱਥੇ ਰਿਸ਼ਤੇਦਾਰੀ ਆ। ਧੰਨਵਾਦ ਭੈਣੇ ਤੇਰਾ, ਤੂੰ ਦੱਸੀ ਕਿ ਇਹਨਾਂ ਦੇ ਘਰੇ ਤੁਹਾਡੀ ਰਿਸ਼ਤੇਦਾਰੀ ਆ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।